ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਤਿੰਨ ਦਸ਼ਮਲਵ ਦੋ ਅਭਿਆਸ ਦੇ ਚਾਰ ਨੰਬਰ ਸਵਾਲ ਦੇ ਉੱਤੇ ਆ ਗਏ। ਤਾਂ ਬੇਟਾ, ਮਹੱਤਮ ਸਮਾਵਰਤਕ ਨੂੰ ਆਪਾਂ ਗੁਣਨਖੰਡ ਵਿਧੀ ਰਾਹੀਂ ਪਤਾ ਕਰਨਾ। ਇਹਦੇ ਵਿੱਚ ਵੈਸੇ ਇਹ ਮੈਥਡ ਵਰਤਣਾ ਨਹੀਂ, ਪਰ ਤੁਹਾਨੂੰ ਕਨਸੈਪਟ ਕਲੀਅਰ ਕਰਨ ਦੇ ਲਈ ਬੇਟਾ ਆਪਾਂ ਇਹ ਕਰਦੇ ਪਏ ਆ। ਤਾਂ ਕਹਿੰਦਾ ਪਹਿਲਾਂ ਆਪਾਂ ਗੁਣਨਖੰਡ ਵਿਧੀ ਦੇ ਰਾਹੀਂ ਆ, ਹਨਾ? ਅਸੀਂ ਕੀ ਕਰਾਂਗੇ ਹੁਣ? ਤਿੰਨ ਸੰਖਿਆਵਾਂ ਉੱਤੇ ਅਸੀਂ ਦੋ ਸੰਖਿਆਵਾਂ ਦਾ ਕੀਤਾ ਸੀ, ਤੀਹ, ਪੰਜਾਹ ਤੇ ਸੱਤਰ। ਆਪਾਂ ਤੀਹ ਦੇ ਗੁਣਨਖੰਡ ਆ ਜਿਹੜੇ ਬੇਟਾ ਪਹਿਲਾਂ ਬਣਾਵਾਂਗੇ। ਤੀਹ ਦੇ ਗੁਣਨਖੰਡ ਦੋ, ਪਹਿਲਾਂ ਤਾਂ ਤੀਹ ਹੈ ਜਿਹੜਾ ਉਹ ਦੋ ਦੇ ਪਹਾੜੇ ਤੇ, ਇੱਕ ਦੇ ਪਹਾੜੇ ਤੇ ਜਾਂਦਾ, ਠੀਕ ਹੈ, ਇਹਦਾ ਗੁਣਨਖੰਡ ਹੋ ਗਿਆ। ਇੱਕ ਤੋਂ ਬਾਅਦ ਦੋ ਦੇ ਪਹਾੜੇ ਤੇ ਵੀ ਤੀਹ ਜਾਂਦਾ ਆ, ਉਹ ਵੀ ਇਹਦਾ ਗੁਣਨਖੰਡ ਹੋ ਗਿਆ, ਪੰਦਰਾਂ ਦੂਣਾ ਤੀਹ ਹੁੰਦੇ। ਤਿੰਨ ਦੇ ਪਹਾੜੇ ਤੇ ਵੀਹ ਜਾਂਦਾ, ਫਿਰ ਚਾਰ ਤੇ ਨਹੀਂ ਜਾਂਦਾ, ਪੰਜੂ ਛੀਕਾ ਤੀਹ ਹੁੰਦੇ ਆ, ਛੇ ਤੇ ਨਹੀਂ ਜਾਂਦਾ, ਸੱਤ ਤੇ ਨਹੀਂ ਜਾਂਦਾ, ਅੱਠ ਤੇ ਨਹੀਂ ਜਾਂਦਾ, ਨੌ ਤੇ ਨਹੀਂ ਜਾਂਦਾ, ਦਸ ਤੇ ਜਾਂਦਾ, ਠੀਕ ਹੈ। ਦਸ ਤੋਂ ਬਾਅਦ ਦੇ ਵਿੱਚ ਫਿਰ ਇਹ ਬੇਟਾ ਪੰਦਰਾਂ ਤੇ ਜਾਂਦਾ ਆ, ਪੰਦਰਾਂ ਦੂਣਾ ਤੀਹ ਹੁੰਦੇ, ਫਿਰ ਤੀਹ ਤੇ ਜਾਂਦਾ। ਇਹ ਇਹਦੇ ਗੁਣਨਖੰਡ ਹੋ ਗਏ, ਠੀਕ ਹੈ। ਤਾਂ ਐਚ ਸੀ ਮਹੱਤਮ ਸਮਾਵਰਤਕ ਤੁਹਾਨੂੰ ਦੱਸਿਆ ਸੀ, highest common factor H C F, ਵੱਡੇ ਤੋਂ ਵੱਡਾ ਸਾਂਝਾ ਗੁਣਨਖੰਡ, ਠੀਕ ਹੈ। ਹੁਣ ਪੰਜਾਹ ਦੇ ਪੰਜਾਹ ਇੱਕ ਤੇ ਵੀ ਜਾਂਦਾ, ਦੋ ਤੇ ਵੀ ਜਾਂਦਾ, ਪੰਜ ਤੇ ਵੀ ਜਾਂਦਾ, ਫਿਰ ਬੇਟਾ ਦਸ ਤੇ ਵੀ ਜਾਂਦਾ ਆ, ਠੀਕ ਹੈ। ਦਸ ਤੋਂ ਬਾਅਦ ਦੇ ਵਿੱਚ ਫਿਰ ਬੇਟਾ ਇਹ ਪੱਚੀ ਤੇ ਵੀਹ ਜਾਂਦਾ ਆ, ਪੱਚੀ ਦੂਣਾ ਪੰਜਾਹ ਹੁੰਦੇ, ਹੋਰ ਵਿੱਚ ਨਹੀਂ ਜਾਂਦਾ, ਤਾਂ ਪੰਜਾਹ ਤੇ ਵੀਹ ਜਾਂਦਾ ਆ, ਠੀਕ ਹੈ ਬੇਟਾ। ਉਦੋਂ ਬਾਅਦ ਸੱਤਰ ਦੇ ਆ, ਸੱਤਰ ਇੱਕ ਤੇ ਵੀ ਜਾਂਦਾ, ਦੋ ਤੇ ਵੀ ਜਾਂਦਾ, ਫਿਰ ਬੇਟਾ ਪੰਜ ਤੇ ਜਾਂਦਾ ਆ, ਠੀਕ ਹੈ। ਚੌ ਚੌਦਾਂ ਪੰਜ ਸੱਤਰ ਹੁੰਦੇ ਆ, ਛੇ ਤੇ ਨਹੀਂ ਜਾਂਦਾ, ਫਿਰ ਸੱਤ ਤੇ ਜਾਂਦਾ। ਸੱਤ ਤੋਂ ਬਾਅਦ ਦੇ ਵਿੱਚ ਬੇਟਾ ਇਹ ਜਾਂਦਾ ਆ ਦਸ ਤੇ, ਦਸ ਸੱਤ ਸੱਤਰ ਹੁੰਦੇ ਆ, ਫਿਰ ਚੌਦਾਂ ਪੰਜ ਸੱਤਰ ਹੁੰਦੇ, ਚੌਦਾਂ ਤੇ ਜਾਂਦਾ ਆ। ਫਿਰ ਇਹ ਬਾਅਦ ਦੇ ਵਿੱਚ ਬੇਟਾ ਇਹ ਜਾਂਦਾ ਪੈਂਤੀ ਤੇ, ਪੈਂਤੀ ਦੂਣਾ ਸੱਤਰ ਹੁੰਦੇ, ਫਿਰ ਇਹ ਸੱਤਰ ਤੇ ਵੀ ਪੂਰਾ ਪੂਰਾ ਵੰਡਿਆ ਜਾਂਦਾ, ਠੀਕ ਹੈ। ਹੁਣ ਆ ਬੇਟਾ ਤਿੰਨਾਂ ਦੇ ਗੁਣਨਖੰਡ ਆਪਾਂ ਕੱਢ ਲਏ। ਤਿੰਨਾਂ ਦੇ ਗੁਣਨਖੰਡਾਂ ਦੇ ਵਿੱਚੋਂ ਵੱਡੇ ਤੋਂ ਵੱਡਾ ਸਾਂਝਾ ਗੁਣਨਖੰਡ ਕਿਹੜਾ ਆ? ਦਸ ਇਹਦੇ ਵਿੱਚ ਵੀ ਹੈਗਾ ਬੇਟਾ ਸਾਂਝਾ, ਦਸ ਇਹਦੇ ਵਿੱਚ ਵੀ ਹੈਗਾ ਤੇ ਦਸ ਇਹਦੇ ਵਿੱਚ ਵੀ ਗੁਣਨਖੰਡ ਸਾਂਝਾ ਆ। ਇਸ ਕਰਕੇ ਇਹਨਾਂ ਦਾ ਮਹੱਤਮ ਸਮਾਵਰਤਕ ਕਿੰਨਾ ਆ ਗਿਆ ਸਾਡੇ ਕੋਲੇ? ਦਸ ਆ ਗਿਆ। ਦਸ ਬੇਟਾ ਸਾਂਝਾ ਗੁਣਨਖੰਡ ਆ। ਦਸ ਤੀਹ ਨੂੰ ਵੀ ਪੂਰਾ ਪੂਰਾ ਵੰਡਦਾ, ਦਸ ਤਿਆਂ ਤੀਹ, ਪੰਜਾਹ ਨੂੰ ਦਸ ਪੰਜਾ ਪੰਜਾਹ, ਦਸ ਸੱਤ ਸੱਤਰ। ਵੱਡੇ ਤੋਂ ਵੱਡਾ ਸਾਂਝਾ ਗੁਣਨਖੰਡ ਕਿਹੜਾ ਆ ਗਿਆ? ਦਸ ਆ ਗਿਆ, ਠੀਕ ਹੈ ਬੇਟਾ। ਹੁਣ ਬੇਟਾ ਆਪਾਂ ਇਹਦਾ ਜਿਹੜਾ ਹੈਗਾ ਆ ਬੀ ਪਾਰਟ ਕਰਦੇ ਆਂ। ਬੀ ਪਾਰਟ ਨੂੰ ਧਿਆਨ ਦੇ ਨਾਲ ਦੇਖੋ। ਕਹਿੰਦਾ ਚੌਵੀ, ਬੱਤੀ ਤੇ ਚਾਲੀ, ਠੀਕ ਹੈ। ਚੌਵੀ ਆਪਾਂ ਇੱਥੇ ਲਿਖ ਲੈਂਦੇ ਆ, ਬੱਤੀ ਇੱਥੇ ਲਿਖ ਲੈਂਦੇ, ਚਾਲੀ ਆ ਲਿਖੇ ਹੋਏ ਆ। ਚੌਵੀ ਦੇ ਗੁਣਨਖੰਡ ਬੇਟਾ ਇੱਕ ਤੇ ਵੀ ਜਾਂਦਾ, ਦੋ ਤੇ ਵੀ ਜਾਂਦਾ, ਤਿੰਨ ਤੇ ਵੀ ਜਾਂਦਾ, ਚਾਰ ਛੀਕਾ ਚੌਵੀ ਹੁੰਦੇ ਆ। ਉਦੋਂ ਬਾਅਦ ਦੇ ਵਿੱਚ ਬੇਟਾ ਇਹ ਜਾਂਦਾ ਆ ਅੱਠ ਤੇ ਜਾਂਦਾ ਆ, ਫਿਰ ਇਹ ਬਾਰਾਂ ਦੂਣਾ ਚੌਵੀ ਹੁੰਦੇ, ਫਿਰ ਚੌਵੀ, ਠੀਕ ਹੈ ਬੇਟਾ। ਆ ਇਹਦੇ ਚੌਵੀ ਦੇ ਗੁਣਨਖੰਡ ਬਣ ਗਏ। ਚਾਲੀ ਦੇ ਗੁਣਨਖੰਡ ਬਣਨਗੇ, ਚਾਲੀ ਇੱਕ ਤੇ ਵੀ ਜਾਂਦਾ, ਦੋ ਤੇ ਵੀ ਜਾਂਦਾ, ਪੰਜ ਤੇ ਵੀ ਜਾਂਦਾ ਆ, ਸੌਰੀ ਬੇਟਾ ਪਹਿਲਾਂ ਚਾਰ ਤੇ ਵੀ ਜਾਊਗਾ, ਚਾਰ ਦਾਇਆ ਚਾਲੀ ਹੁੰਦੇ ਆ, ਫਿਰ ਪੰਜ ਤੇ, ਫਿਰ ਅੱਠੂ ਪੰਜਾ ਚਾਲੀ ਹੁੰਦੇ ਆ, ਫਿਰ ਦਸ ਤੇ ਜਾਂਦਾ ਆ, ਠੀਕ ਹੈ। ਦਸ ਤੋਂ ਬਾਅਦ ਦੇ ਵਿੱਚ ਬੇਟਾ ਫਿਰ ਇਹ ਵੀਹ ਤੇ ਜਾਂਦਾ, ਵੀਹ ਤੋਂ ਬਾਅਦ ਦੇ ਵਿੱਚ ਫਿਰ ਇਹ ਚਾਲੀ ਤੇ ਵੀ ਜਾਂਦਾ ਆ, ਠੀਕ ਹੈ ਬੇਟਾ। ਆ ਇਹਦੇ ਹੋ ਗਏ ਗੁਣਨਖੰਡ। ਇਹ ਤੋਂ ਬਾਅਦ ਦੇ ਵਿੱਚ ਬੇਟਾ ਆਪਾਂ ਬੱਤੀ ਦੇ, ਬੱਤੀ ਆ ਜਿਹੜਾ ਬੇਟਾ ਦੋ ਤੇ ਵੀ ਜਾਂਦਾ, ਚਾਰ ਤਿੰਨ ਤੇ ਨਹੀਂ ਜਾਂਦਾ, ਇੱਕ ਤੇ ਸਭ ਤੋਂ ਪਹਿਲਾਂ ਬੇਟਾ ਇੱਕ ਤੇ ਜਾਣਾ, ਫਿਰ ਬੇਟਾ ਦੋ ਤੇ ਵੀ ਜਾਂਦਾ ਇਹ ਬੱਤੀ, ਫਿਰ ਇਹ ਚਾਰ ਤੇ ਵੀ ਜਾਂਦਾ, ਫਿਰ ਇਹ ਬੇਟਾ ਅੱਠ ਤੇ ਵੀ ਜਾਂਦਾ, ਫਿਰ ਇਹ ਬੇਟਾ ਨੌ, ਦਸ, ਗਿਆਰਾਂ ਤੇ ਨਹੀਂ ਜਾਂਦਾ, ਬਾਰਾਂ ਤੇ ਨਹੀਂ ਜਾਂਦਾ, ਸੋਲਾਂ ਤੇ ਜਾਂਦਾ, ਸੋਲਾਂ ਦੂਣਾ ਬੱਤੀ, ਉਦੋਂ ਬਾਅਦ ਦੇ ਵਿੱਚ ਫਿਰ ਇਹ ਬੱਤੀ ਤੇ ਵੀ ਜਾਂਦਾ। ਹੁਣ ਬੇਟਾ ਅਸੀਂ ਤਿੰਨਾਂ ਦੇ ਵਿੱਚ ਵੱਡੇ ਤੋਂ ਵੱਡਾ ਸਾਂਝਾ ਦੇਖਦੇ ਹਾਂ ਗੁਣਨਖੰਡ ਕਿਹੜਾ ਆ, ਤਾਂ ਬੇਟਾ ਆਠਾ ਜਿਹੜਾ ਹੈਗਾ ਆ, ਠੀਕ ਹੈ, ਆਠਾ ਇਹਦੇ ਵਿੱਚ ਵੀ ਹੈਗਾ, ਸਭ ਤੋਂ ਵੱਡਾ ਅੱਖਰ ਜਿਹੜਾ ਇਹਦੇ 'ਚ ਵੀ ਹੈਗਾ ਤੇ ਇਹਦੇ ਵਿੱਚ ਵੀ ਹੈਗਾ। ਇਹਨਾਂ ਦਾ ਮਹੱਤਮ ਸਮਾਵਰਤਕ ਕਿੰਨਾ ਆ ਗਿਆ? ਅੱਠ ਆ ਗਿਆ। ਅੱਠ ਦੇ ਪਹਾੜੇ ਤੇ ਚੌਵੀ ਵੀ ਵੰਡੇ ਜਾਂਦੇ, ਅੱਠੂ ਤੀਆਂ ਚੌਵੀ, ਬੱਤੀ ਵੀ ਵੰਡੇ ਜਾਂਦੇ, ਅੱਠੂ ਚੌਕਾ ਬੱਤੀ, ਅੱਠੂ ਪੰਜਾ ਚਾਲੀ, ਚਾਲੀ ਵੀ ਵੰਡੇ ਜਾਂਦੇ ਆ। ਤਾਂ ਬੇਟਾ ਮੈਕਸੀਮਮ ਆਪਾਂ ਵੱਡੇ ਤੋਂ ਵੱਡਾ ਗੁਣਨਖੰਡ ਲੈਣਾ ਹੁੰਦਾ ਮਹੱਤਮ ਸਮਾਵਰਤਕ ਦੇ ਲਈ, ਤਾਂ ਇਹ ਅੱਠ ਅੱਠ ਤੋਂ ਵੱਡਾ ਕੋਈ ਪਹਾੜਾ ਨਹੀਂ ਜਿਹਦੇ ਤੇ ਤਿੰਨੇ ਸੰਖਿਆਵਾਂ ਵੰਡੀਆਂ ਜਾਣ। ਉਦੋਂ ਬਾਅਦ 'ਚ ਬੇਟਾ ਅਸੀਂ ਆ ਗਏ ਇਹਦੇ ਭਾਗ ਸੀ ਦੇ ਉੱਤੇ। ਭਾਗ ਸੀ ਦੇ ਉੱਤੇ ਧਿਆਨ ਨਾਲ ਦੇਖੋ, ਛੱਤੀ, ਸੱਠ ਤੇ ਬਹੱਤਰ, ਠੀਕ ਹੈ। ਅਸੀਂ ਬਹ ਛੱਤੀ ਦੇ ਗੁਣਨਖੰਡ ਬਣਾਵਾਂਗੇ, ਛੱਤੀ ਦੇ, ਸੱਠ ਦੇ ਤੇ ਬਹੱਤਰ ਦੇ। ਫਿਰ ਆਪਾਂ ਵੱਡੇ ਤੋਂ ਵੱਡਾ ਸਾਂਝਾ ਕੱਢ ਲਵਾਂਗੇ ਗੁਣਨਖੰਡ। ਛੱਤੀ ਬੇਟਾ ਇੱਕ ਤੇ ਵੀ ਜਾਂਦਾ ਹੈ, ਦੋ ਤੇ ਵੀ ਜਾਂਦਾ, ਤਿੰਨ ਤੇ ਵੀ ਜਾਂਦਾ, ਚਾਰ ਨਾਇਆ ਛੱਤੀ ਹੁੰਦੇ ਆ, ਫਿਰ ਇਹ ਛੀਕਮ ਛੀਕਾ ਛੱਤੀ ਛੇ ਤੇ ਵੀ ਜਾਂਦਾ, ਸੱਤ, ਅੱਠ, ਨੌ, ਨੌ ਤੇ ਜਾਂਦਾ, ਨੌ ਚੌਕਾ ਛੱਤੀ, ਫਿਰ ਬਾਰ੍ਹਾਂ ਤੇਆਂ ਛੱਤੀ ਹੁੰਦੇ ਆ, ਬਾ ਇਹ ਤੋਂ ਬਾਅਦ ਅਠਾਰਾਂ ਦੂਣਾ ਛੱਤੀ ਹੁੰਦੇ ਆ, ਫਿਰ ਛੱਤੀ ਤੇ ਵੀ ਜਾਂਦਾ। ਇਹ ਇਹਦੇ ਗੁਣਨਖੰਡ ਬਣ ਗਏ। ਫਿਰ ਸੱਠ ਦੇ ਬੇਟਾ ਸੱਠ ਇੱਕ ਤੇ ਵੀ ਜਾਂਦਾ, ਦੋ ਤੇ ਵੀ ਜਾਂਦਾ, ਤਿੰਨ ਤੇ ਤਿੰਨ ਦੂਣੀ ਛੇ ਪੂਰਾ ਪੂਰਾ ਜਾਂਦਾ, ਚਾਰ ਤੇ ਪੰਦਰਾਂ ਚੌਕੀ ਸੱਠ ਹੁੰਦੇ ਆ, ਪੰਜ ਤੇ ਬਾਰ੍ਹਾਂ ਪੰਜ ਹੀ ਸੱਠ ਹੁੰਦੇ ਆ, ਛੇ ਦਾਇਆ ਸੱਠ, ਫਿਰ ਅੱਠ ਤੇ ਨਹੀਂ ਜਾਂਦਾ, ਨੌ ਤੇ ਨਹੀਂ, ਦਸ ਛੀਕਾ ਸੱਠ, ਫਿਰ ਬਾਰ੍ਹਾਂ ਪੰਜ ਹੀ ਸੱਠ, ਫਿਰ ਪੰਦਰਾਂ ਚੌਕੀ ਸੱਠ, ਫਿਰ ਵੀਹ ਤਿਆਂ ਸੱਠ, ਉਦੋਂ ਬਾਅਦ ਸੱਠ ਏਕਮ ਸੱਠ। ਆ ਕਿੰਨੇ ਗੁਣਨਖੰਡ ਬਣ ਗਏ ਇਹਦੇ, ਠੀਕ ਹੈ। ਅੱਗੇ ਬਹੱਤਰ ਆ ਬੇਟਾ ਜਿਹੜਾ, ਇਹਦੇ ਗੁਣਨਖੰਡ ਇੱਕ ਤੇ ਵੀ ਜਾਂਦਾ ਆ, ਦੋ ਤੇ ਵੀ ਜਾਂਦਾ, ਤਿੰਨ ਤੇ ਵੀ ਜਾਊਗਾ, ਕਿਉਂਕਿ ਸੰਖਿਆ ਦੇ ਅੰਕਾਂ ਦਾ ਜੋੜ ਨੌ ਆ ਤੇ ਇਹ ਤਿੰਨ ਤੇ ਵੀ ਵੰਡਿਆ ਜਾਂਦਾ ਬਹੱਤਰ। ਤਿੰਨ ਤੋਂ ਬਾਅਦ ਦੇ ਵਿੱਚ ਚਾਰ ਤੇ, ਚਾਰ ਤੇ ਵੀ ਅਠਾਰਾਂ ਚੌਕੀ ਬਹੱਤਰ ਹੁੰਦੇ ਆ, ਪੰਜ ਛੇ, ਬਾਰਾਂ ਛੀਕੀ ਬਹੱਤਰ, ਛੇ ਤੇ ਵੀ ਜਾਂਦਾ। ਫਿਰ ਇਹ ਬੇਟਾ ਸੱਤ ਅੱਠ ਨਾਮ ਬਹੱਤਰ, ਤੇ ਉਦੋਂ ਬਾਅਦ ਦੇ ਵਿੱਚ ਬੇਟਾ ਨੌ ਦਸ ਤੇ ਨਹੀਂ ਜਾਂਦਾ, ਗਿਆਰਾਂ ਤੇ ਨਹੀਂ, ਬਾਰਾਂ ਛੀਕੀ ਬਹੱਤਰ ਹੁੰਦੇ ਆ। ਫਿਰ ਇਹ ਬਾਅਦ ਚ ਅਠਾਰਾਂ ਚੌਕੀ ਬਹੱਤਰ ਹੁੰਦੇ ਆ। ਫਿਰ ਬੇਟਾ ਛ ਅਠਾਰਾਂ ਤੋਂ ਬਾਅਦ ਦੇ ਵਿੱਚ ਇਹ ਜਾਂਦਾ ਛੱਤੀ ਤੇ, ਛੱਤੀ ਦੂਣਾ ਬਹੱਤਰ ਹੁੰਦੇ, ਫਿਰ ਬਹੱਤਰ ਤੇ। ਹੁਣ ਬੇਟਾ ਅਸੀਂ ਇਹਨਾਂ ਤਿੰਨਾਂ ਦੇ ਵਿੱਚ ਵੱਡੇ ਤੋਂ ਵੱਡਾ ਸਾਂਝਾ ਗੁਣਨਖੰਡ ਦੇਖਦੇ ਹਾਂ। ਚਾਰ, ਚਾਰ ਇਹਦੇ 'ਚ ਚਾਰ ਤਾਂ ਹੈਗਾ, ਪਰ ਚਾਰ ਤੋਂ ਵੱਡਾ ਦੇਖੋ ਛੇ ਇਹਦੇ 'ਚ ਹੈਗਾ, ਇਹਦੇ 'ਚ ਵੀ ਹੈਗਾ, ਇਹਦੇ 'ਚ ਵੀ ਹੈਗਾ। ਛੇ ਤੋਂ ਬਾਅਦ ਨੌ ਦੇਖੋ ਹੈਗਾ ਤਿੰਨਾਂ ਦੇ ਵਿੱਚ, ਨੌ ਇਹਦੇ 'ਚ ਹੈਗਾ, ਇਹਦੇ 'ਚ ਹੈ ਨਹੀਂ। ਤਾਂ ਬੇਟਾ ਉਦੋਂ ਬਾਅਦ ਦੇ ਵਿੱਚ ਦੇਖੋ ਬਾਰਾਂ ਇਹਦੇ ਵਿੱਚ ਵੀ ਹੈਗਾ ਆ, ਠੀਕ ਹੈ, ਬਾਰਾਂ ਇਹਦੇ ਵਿੱਚ ਵੀ ਹੈਗਾ ਆ ਸਾਂਝਾ, ਤੇ ਬਾਰਾਂ ਇਹਦੇ ਵਿੱਚ ਵੀ ਹੈਗਾ ਆ। ਤਾਂ ਆਪਾਂ ਵੱਡੇ ਤੋਂ ਵੱਡਾ ਲੈਣਾ ਆ ਬੇਟਾ। ਆ ਬਾਰਾਂ ਤਿੰਨਾਂ ਦੇ ਵਿੱਚ ਸਾਂਝਾ ਹੈਗਾ, ਇਸ ਕਰਕੇ ਇਹਦਾ ਮਹੱਤਮ ਸਮਾਵਰਤਕ ਆ ਗਿਆ ਬਾਰਾਂ। ਤਾਂ ਬਾਰਾਂ ਤੇ ਛੱਤੀ, ਬਾਰਾਂ ਪੰਜ ਸੱਠ, ਬਾਰਾਂ ਛੀਕਾ ਬਹੱਤਰ। ਤਾਂ ਆ ਇੱਕ ਸਵਾਲ ਬੇਟਾ ਤੁਸੀਂ ਆਪ ਕਰ ਲੈਣਾ, ਇਹਦੇ ਨਾਲ ਹੀ ਇਹ ਸਵਾਲ ਕੰਪਲੀਟ ਹੋ ਗਿਆ, ਇਹ ਚੌ ਚਾਰ ਨੰਬਰ ਸਵਾਲ। ਤਾਂ ਅਗਲਾ ਸਵਾਲ ਆਪਾਂ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।